ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮਾਛੀਵਾੜਾ ਸਾਹਿਬ ਨੇੜੇ ਇਤਿਹਾਸਿਕ ਪਿੰਡ ਝਾੜ ਸਾਹਿਬ ਵਿਖੇ 12:30 ਦੇ ਕਰੀਬ ਨੂੰ ਸਰਹੰਦ ਨਹਿਰ ਕਿਨਾਰੇ ਸੜਕ ਤੇ ਹੀ ਦੋ ਮਸੇਰੇ ਭਰਾਵਾਂ ਵਿਚਕਾਰ ਖੂਨੀ ਝੜਪ ਹੋ ਗਈ, ਜਿਸ ਵਿੱਚ ਇੱਕ ਭਰਾ ਨੇ ਦੂਜੇ ਭਰਾ ਦਾ ਬੇਰਹਿਮੀ ਨਾਲ ਗਲਾ ਵੱਢ ਕੇ ਕਤਲ ਕਰ ਦਿੱਤਾ। ਰਸ਼ਪਾਲ ਸਿੰਘ ਉਮਰ 40 ਸਾਲ ਵਾਸੀ ਗੁਮਾਨਪੁਰ ਹਲਕਾ ਮਜੀਠਾ, ਜੋ ਕਿ ਆਪਣਾ ਟਰੱਕ ਲੈ ਕੇ ਲੁਧਿਆਣਾ ਤੋਂ ਬੱਦੀ ਵੱਲ ਨੂੰ ਜਾ ਰਿਹਾ ਸੀ, ਦੀ ਮੌਕੇ ਤੇ ਹੀ ਮੌਤ ਹੋ ਗਈ।
ਕੀ ਨਾਮ ਹੈ ਸਰ?
ਮੇਰਾ ਡਾਕਟਰ ਹਿਤੇਸ਼ ਜੀ।
ਡਾਕਟਰ ਸਾਹਿਬ, ਇੱਕ ਰਾਤ ਡੈਡ ਬੋਡੀ ਆਈ ਹੈ, ਕੀ ਕੇਸ ਆ ਤੇ ਕਿੰਨੀ ਕੁ ਉਮਰ ਹੈ?
ਡੈੱਡ ਬੋਡੀ ਸਾਡੇ ਕੋਲ ਤਕਰੀਬਨ 4:10 ਤੇ ਆਈ ਸੀ ਸਵੇਰੇ ਜੀ, ਤੇ ਪੇਸ਼ੈਂਟ ਦਾ ਦੱਸਿਆ ਜਾ ਰਿਹਾ, ਜਿਵੇਂ ਪੁਲਿਸ ਨੇ ਸਾਨੂੰ ਦੱਸਿਆ ਹੈਗਾ ਵੀ ਮਰਡਰ ਦੀ ਦੱਸਿਆ ਗਿਆ ਵੀ ਮਰਡਰ ਹੋਇਆ ਹੈਗਾ, ਝਾੜ ਸਾਹਿਬ ਦੇ ਕਰੀਬ ਦੱਸਿਆ ਗਿਆ।
ਕੀ ਨਾਮ ਹੈ?
ਤੇ ਨਾਮ ਰੁਸ਼ਪਾਕ ਸਿੰਘ ਹੈ ਜੀ, ਪਿਤਾ ਦਾ ਨਾਮ ਵੀਰ ਸਿੰਘ ਤੇ 40 ਕੁ ਸਾਲ ਦੇ ਤਕਰੀਬਨ ਉਮਰ ਹੈ।
ਕਿੰਨੀ ਕੁ ਉਮਰ? ਕੀ ਲੱਗਦਾ ਕਿ ਇੰਜਰੀ ਕੋਈ ਬ੍ਰੌਡ ਹੈ ਇਸ ਤਰ੍ਹਾਂ ਦੀ ਹੈ?
ਸਾਡੇ ਕੋਲ ਤਾਂ ਬਰੋਡ ਡੈਡ ਹੀ ਆਇਆ ਸੀ, ਬਾਕੀ ਉਹਦਾ ਪੋਸਟਮਾਰਟਮ ਕੀਤਾ ਜਾਊਗਾ ਜੀ, ਜੋ ਵੀ ਇੰਜਰੀਜ਼ ਵਗੈਰਾ ਫਿਰ ਦੱਸਿਆ ਜਾਊਗਾ।
ਕੁਝ ਪਤਾ ਕਿਸੇ ਚੀਜ਼ ਨਾਲ ਮਾਰਿਆ, ਕਿਸ ਚੀਜ਼ ਨਾਲ ਮਾਰਿਆ ਕੋਈ?
ਇਹਦੇ ਬਾਰੇ ਹਜੇ ਕੋਈ ਕੁਝ ਨਹੀਂ ਕਿਹਾ ਜਾ ਸਕਦਾ।
ਕੋਈ ਹੋਰ ਵੀ ਇਹਦੇ ਨਾਲ?
ਇਹਦਾ ਐਂਟੀ ਪਾਰਟੀ ਕਹਿ ਸਕਦੇ ਹਾਂ ਜਿਹਦੇ ਨਾਲ ਹੋਇਆ ਬੇਸਿਕਲੀ, ਉਹ ਵੀ ਆਇਆ ਹੈਗਾ ਸਾਡੇ ਕੋਲ। ਤੇ ਉਹਦਾ ਹੈਗਾ ਚਮਕੌਰ ਸਿੰਘ ਜੀ।
ਉਹਦਾ ਨਾਮ ਕੀ ਹੈ ਜੀ? ਉਹਦੀ ਕਿੰਨੀ ਕੁ ਉਮਰ ਹੈ?
ਉਹਦੀ ਵੀ 37, 30, 37 ਸਾਲ ਦੀ ਉਮਰ।
ਉਹਦੇ ਸੱਟਾਂ ਹੈਗੀਆਂ ਨੇ?
ਉਹਦੇ ਥੋੜੀ ਬਹੁਤੀ ਸੱਟਾਂ ਹੈਗੀਆਂ ਨੇ।
ਉਹ ਕੀ ਲੱਗਦਾ ਕਿਸ ਚੀਜ਼ ਨਾਲ ਮਾਰੇ ਹੋਣਗੇ?
ਉਹ ਬਾਕੀ ਅਸੀਂ ਉਹਦਾ ਮੈਡੀਕਲ ਲੀਗਲ ਪਾਰਟ ਉਹਦਾ ਕੀਤਾ ਹੈਗਾ, ਬਾਕੀ ਅਸੀਂ ਉਹਦੇ ਹਿਸਾਬ ਨਾਲ ਚੱਲਾਂਗੇ।
ਨਾਰਮਲ ਹੈ ਜਾਂ ਸੀਰੀਅਸ?
ਨਹੀਂ, ਲੱਗੀਆਂ ਤਾਂ ਹੈਗੀਆਂ ਸੱਟਾਂ ਉਹਦੇ।
ਠੀਕ।
ਕੀ ਰਿਸ਼ਤੇਦਾਰ ਵਗੈਰਾ ਨੇ ਜਾਂ ਕਿੱਦਾਂ ਦੋਸਤ ਨੇ?
ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ।
ਇਹ ਨਾ ਜੀ ਰਾਤ ਸਾਨੂੰ 12:50 ਮਿੰਟ ਤੇ ਕਾਲ ਆਈ ਸੀ ਸਾਡੀ 112 ਜਿਹੜੀ ਆ ਐਮਰਜੈਂਸੀ ਰਿਸਪੌਂਸ ਸਿਸਟਮ ਤੇ ਚੌਂਕੀ ਇੰਚਾਰਜ ਤੇ ਐਸਐਚਓ ਸਾਹਿਬ ਨੂੰ। ਜਿਹੜਾ ਮਾਨਯੋਗ ਸਾਡੇ ਐਸਐਸਪੀ ਸਾਹਿਬ ਅਸ਼ਵਨੀ ਕਟਿਆਲ ਜੀ ਨੇ ਜਿਹੜਾ ਰਿਸਪੌਂਸ ਸਿਸਟਮ ਹੈ ਸਾਡਾ, ਜਦੋਂ ਵੀ ਇੰਸੀਡੈਂਟ ਹੁੰਦਾ ਹੈ ਉਹ ਇਮੀਡੀਏਟਲੀ ਜਿੰਨਾ ਟਾਈਮ ਲੱਗਦਾ ਜਾਣ ਲਈ ਇਮੀਡੀਏਟਲੀ ਮੌਕੇ ਤੇ ਸਪੌਟ ਵਿਜ਼ਿਟ ਕਰਨ ਦੇ ਸਾਨੂੰ ਹਦਾਇਤਾਂ ਹੋਈਆਂ ਸੀ, ਜਿਹਦੇ ਤੇ ਚੱਲਦਿਆਂ ਜਦੋਂ ਕਾਲ ਆਈ ਆ 7-8 ਮਿੰਟ ਬਾਅਦ ਹੀ ਸਾਡੇ ਚੌਂਕੀ ਇੰਚਾਰਜ ਤੇ ਸਾਡੀ ਈਆਰਬੀ ਜਿਹੜੀ ਪਾਰਟੀ ਆ ਉਹ ਮੌਕੇ ਤੇ ਆ ਗਈ ਤੇ 2-3 ਮਿੰਟ ਬਾਅਦ ਐਸਐਚਓ ਸਾਹਿਬ ਮੌਕੇ ਤੇ ਆ ਗਏ ਸੀ। ਮੌਕੇ ਤੇ ਆ ਕੇ ਜਿਹੜਾ ਦੋਨਾਂ ਕਜ਼ਨ ਸੀ ਆਪਸ ਦੇ ਵਿੱਚ, ਰਿਸ਼ਪਾਲ ਸਿੰਘ ਤੇ ਚਮਕੌਰ ਸਿੰਘ, ਇਹਨਾਂ ਦਾ ਪਰਿਵਾਰਕ ਕਲੇਸ਼ ਵੀ ਸੀ। ਇਮੀਡੀਏਟਲੀ ਨਹੀਂ ਮੌਕੇ ਤੇ ਆ ਕੇ ਜਿਹੜਾ ਚਮਕੌਰ ਸਿੰਘ ਸੀ ਉਹਨੂੰ ਅਰੈਸਟ ਕੀਤਾ। ਚਮਕੌਰ ਸਿੰਘ ਨੂੰ ਰਾਉਂਡ ਅਪ ਕੀਤਾ। ਰਾਉਂਡ ਅਪ ਕਰਨ ਤੋਂ ਬਾਅਦ ਉਹਦੇ ਵੀ ਸੱਟ ਵੱਜੀ ਸੀ, ਉਹਨੂੰ ਹਸਪਤਾਲ ਦਾਖਲ ਕਰਾਇਆ। ਪਰਿਵਾਰ ਜਿਹੜਾ ਕੰਪਲੇਨੈਂਟ ਦਾ ਉਹ ਵੀ ਚੱਲਿਆ ਹੋਇਆ। ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੀ ਗੋਇੰਗ ਔਨ ਹੈ, ਪਰਚਾ ਦਰਜ ਕਰਕੇ ਜਿਹੜੀ ਅਗਲੀ ਤਫਤੀਸ਼।
ਦੋਵਾਂ ਦੀ ਲੜਾਈ ਕਿੱਦਾਂ ਹੋਈ ਸਰ? ਦੋਵੇਂ ਕਿੱਦਾਂ ਆਪਸ ਵਿੱਚ ਮਿਲੇ ਇੱਥੇ ਸਰ?
ਦੋਨਾਂ ਦੀ ਲੜਾਈ ਜਿਹੜਾ ਰਿਸ਼ਪਾਲ ਸਿੰਘ ਇਹ ਲੁਧਿਆਣਾ ਸਾਈਡ ਤੋਂ ਬੱਦੀ ਜਾ ਰਿਹਾ ਸੀ, ਜਿਹੜਾ ਚਮਕੌਰ ਸਿੰਘ ਹੈ ਇਹ ਬੱਦੀ ਤੋਂ ਰਾਏਪੁਰ ਸਾਈਡ ਜਾ ਰਿਹਾ ਸੀ, ਲੁਧਿਆਣਾ ਸਾਈਡ। ਇਹ ਦੋਨਾਂ ਇੱਕ ਦੂਜੇ ਦੇ ਦੀ ਰੰਜਿਸ਼ਬਾਜੀ ਆਲਰੇਡੀ ਚੱਲ ਰਹੀ ਸੀ। ਜਦੋਂ ਉਹਨੇ ਰਿਸ਼ਪਾਲ ਸਿੰਘ ਨੇ ਦੇਖਿਆ, ਉਹਨਾਂ ਵੀ ਆਪਣੀ ਗੱਡੀ ਰੋਕ ਲਈ। ਦੋਨਾਂ ਨੇ ਝਗੜਨਾ ਸ਼ੁਰੂ ਕਰ ਦਿੱਤਾ। ਇੱਕ ਕੋਲ ਕਿਰਪਾਨ ਸੀ ਤੇ ਇੱਕ ਕੋਲ ਦਾਤਰ ਸੀ। ਝਗੜਾ ਹੋਣ ਦੇ ਬਾਅਦ ਜਿਹੜਾ ਇੰਜਰਡ ਹੋਇਆ ਰਿਸ਼ਪਾਲ ਸਿੰਘ ਦੀ ਜਿਹੜੀ ਆ, ਜਿਹੜਾ 52 ਇਅਰ ਓਲਡ ਦੀ ਡੈਥ ਹੋ ਗਈ ਹੈ। ਜਿਹੜਾ ਚਮਕੌਰ ਸਿੰਘ ਸੀ 36 ਇਅਰ ਓਲਡ, ਇਹ ਇੰਜਰਡ ਹੋਇਆ ਸੀ, ਜਿਹਨੂੰ ਹਸਪਤਾਲ ਦਾਖਲ ਕਰਾਇਆ ਸੀ।
ਇਹ ਕਿੱਥੋਂ ਦੇ ਰਹਿਣ ਵਾਲੇ ਦੋ ਜੀ, ਰਿਸ਼ਪਾਲ ਸਿੰਘ ਤੇ ਚਮਕੌਰ?
ਇਹ ਦੋਨੇ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਆ। ਇਹਦਾ ਜਿਹੜਾ ਚਮਕੌਰ ਸਿੰਘ ਦਾ ਪਿੰਡ ਸਠਿਆਲੇ ਦੇ ਵਿੱਚ ਪੈਂਦਾ, ਜਿਹੜਾ ਰਿਸ਼ਪਾਲ ਸਿੰਘ ਦਾ ਪਿੰਡ ਆ ਇਹਦਾ ਗਮਾਨਪੁਰ ਪੈਂਦਾ, ਮਜੀਠੇ ਜ਼ਿਲ੍ਹੇ ਵਿੱਚ।
ਡੇਰਾ ਬਾਬਾ ਨਾਨਕ ਉਪਚੋਣ ਨੂੰ ਲੈ ਕੇ ਜਿੱਥੇ ਕਈ ਪਿੰਡਾਂ ਦੇ ਵਿੱਚ ਸਿਆਸੀ ਲੀਡਰਾਂ ਤੇ ਵਰਕਰਾਂ ਦੇ ਵਿੱਚ ਆਪਸੀ ਟਕਰਾਰਵਾਦੀਆਂ ਖਬਰਾਂ ਆਈਆਂ ਹਨ, ਉੱਥੇ ਹੀ ਇੱਕ ਅਜਿਹਾ ਪਿੰਡ ਹੈ ਜਿਸ ਨੇ ਸਮੁੱਚੇ ਪੰਜਾਬ ਦੇ ਪਿੰਡਾਂ ਦੇ ਲਈ ਚੋਣਾਂ ਮੌਕੇ ਇੱਕ ਵੱਖਰੀ ਹੀ ਮਿਸਾਲ ਪੇਸ਼ ਕੀਤੀ। ਇਹ ਪਿੰਡ ਹੈ ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਸਹਾਰੀ, ਜਿੱਥੋਂ ਦੇ ਆਮ ਆਦਮੀ ਤੇ ਕਾਂਗਰਸ ਪਾਰਟੀ ਦੇ ਵਰਕਰਾਂ ਤੇ ਲੀਡਰਾਂ ਵੱਲੋਂ ਬੂਥ ਤਾਂ ਕੁਝ ਦੂਰੀ ਤੇ ਲਗਾਏ ਗਏ ਸਨ, ਪਰ ਗੱਲਬਾਤ ਦੌਰਾਨ ਦੋਨਾਂ ਧਿਰਾਂ ਦੇ ਪਿੰਡ ਦੇ ਕੁਝ ਮੌਤਬਰਾਂ ਨੇ ਕਿਹਾ ਕਿ ਬੇਸ਼ੱਕ ਬੂਥ ਅਲੱਗ-ਅਲੱਗ ਲੱਗੇ ਹੋਏ ਹਨ, ਅਸੀਂ ਸਾਰੇ ਹੀ ਪਿੰਡ ਵਾਸੀ ਇੱਕ ਹਾਂ ਤੇ ਸਾਡੇ ਦਿਲ ਵੀ ਇੱਕ ਹਨ। ਚੋਣਾਂ ਮੁੱਕਣ ਤੋਂ ਬਾਅਦ ਅਸੀਂ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਹੀ ਆਪਣੇ ਪਿੰਡ ਵਿੱਚ ਰਹਿੰਦੇ ਹਾਂ ਤੇ ਸਾਡੇ ਪਿੰਡ ਵਿੱਚ ਕੋਈ ਵੀ ਲੜਾਈ ਝਗੜੇ ਦੀ ਥਾਂ ਨਹੀਂ ਹੈ।
ਸਹਾਰੀ ਦਾ ਸਰਪੰਚ ਗੁਰਸ਼ਰਨ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਜਿਮਨੀ ਚੋਣ ਹੋ ਰਹੀ ਆ, ਬਹੁਤ ਹੀ ਵਧੀਆ ਸੁਚੱਜੇ ਤਰੀਕੇ ਨਾਲ ਜਿਹੜੀ ਉਹ ਚੱਲ ਰਹੀ ਆ। ਸਾਡੇ ਨਗਰ ਦਾ ਬਹੁਤ ਵਧੀਆ ਸ਼ਾਂਤਮਈ ਮਾਹੌਲ ਦੇ ਨਾਲ ਵੋਟਾਂ ਜਿਹੜੀਆਂ ਉਹ ਪੈ ਰਹੀਆਂ ਨੇ। ਕਰੀਬ ਕਾਫੀ ਵੋਟਾਂ ਪੈ ਵੀ ਚੁੱਕੀਆਂ ਨੇ, ਧੀਰੇ ਧੀਰੇ ਪੈਣ ਡੀਆਂ ਨੇ। ਮੌਜੂਦਾ ਸਰਕਾਰ ਦੀ ਸਾਨੂੰ ਹਾਲਾਤ ਜਿਹੜੇ ਨੇ ਸਾਨੂੰ ਆਪਣੇ ਪਿੰਡ ਤੋਂ ਨਜ਼ਰ ਆਉਂਦੇ ਨੇ ਕਿ ਪਾਰਟੀ ਜਿਹੜੀ ਆ ਆਮ ਆਦਮੀ ਪਾਰਟੀ ਜਿਹੜੀ ਉਹ ਸੀਟ ਜਿਹੜੀ ਉਹ ਲੈ ਕੇ ਜਿੱਤੇਗੀ।
ਮੇਰਾ ਨਾਮ ਬਖਤਾਵਰ ਸਿੰਘ ਆ ਜੀ, ਪਿੰਡ ਸਹਾਰੀ। ਸਾਡੇ ਪਿੰਡ ਦਾ ਮਾਹੌਲ ਬਹੁਤ ਵਧੀਆ ਵਾ। ਬੂਥ ਲੇਕਿਨ ਅਲੱਗ-ਅਲੱਗ ਵਾ, ਪਰ ਆਪੋ ਜਿਹੀ ਭਾਈਚਾਰਕ ਸਾਂਝ ਦੇ ਤੌਰ ਤੇ ਆਪਾਂ ਬੈਠੇ ਆ ਸਾਰੇ। ਕੋਈ ਲੜਾਈ ਝਗੜਾ ਨਹੀਂ, ਕੋਈ ਕਿੱਚੋਤਾਣ ਨਹੀਂ ਤੇ ਬਹੁਤ ਵਧੀਆ ਮਾਹੌਲ ਚੱਲ ਰਿਹਾ। ਅਸੀਂ ਦੇਖ ਲਾਂਗੇ ਵੀ ਆਪੋ ਜਿਹੜੀ ਭਾਈਚਾਰਕ ਸਾਂਝ ਜਿਹੜੀ ਆ ਉਹ ਬਣਾ ਕੇ ਰੱਖਣੀ ਚਾਹੀਦੀ ਆ। ਵੋਟਾਂ ਤੇ ਇੱਕ ਜਿੱਥੇ ਤੇ ਇਹਦਾ ਹੱਕ ਵਾ, ਇੱਕ ਹੱਕ ਦਿੱਤਾ ਇਹਨਾਂ ਨੂੰ, ਉਹ ਜਿੱਥੇ ਜੀ ਕਰਦਾ ਆਪਣੀ ਉਹਦੀ ਚੋਣ ਦੀ ਜਿਹੜੀ ਆ ਉਹ ਵਰਤੋਂ ਕਰ ਸਕਦਾ।
ਕਸ਼ਮੀਰ ਸਿੰਘ ਆ, ਮੈਂ ਇੰਸਪੈਕਟਰ ਰਿਟਾਇਰ ਆਪਣਾ punjab police. ਪਿੰਡ ਦੇ ਮਾਹੌਲ ਬਹੁਤ ਵਧੀਆ ਵਾ। ਸਾਡੇ ਪਿੰਡ ਦਾ ਜਿਹੜਾ ਮਾਹੌਲ ਆ, ਇਹਦਾ ਮਾਹੌਲ ਕਿਤੇ ਸਾਰੇ ਪੰਜਾਬ 'ਚ ਹੋਵੇ ਤੇ ਸ਼ਾਂਤੀ ਵਰਸੀ, ਪੰਜਾਬ ਵੀ ਤਰੱਕੀ ਕਰੇ ਤੇ ਕੋਈ ਲਾਅ ਐਂਡ ਆਰਡਰ ਦੀ ਕੋਈ ਇਹੋ ਜਿਹੀ ਗੱਲ ਨਾ ਹੋਵੇ ਜਿੱਥੇ ਮਤਲਬ ਆ ਵੀ ਆਪਣੇ ਹਰ ਬੰਦਾ ਡਿਸਟਰਬ, ਉਹ ਇਹੋ ਜਿਹੀ ਗੱਲ ਕੋਈ।
ਮੋਗਾ ਦੇ ਰਹਿਣ ਵਾਲੇ ਦੋਸ਼ੀ, ਜਿਸ ਨੂੰ ਕੱਲ ਦੇਹਰਾਦੂਨ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਨਾ, ਮੋਗਾ ਦੀ ਐਮਪੀ ਬਸਤੀ ਵਿੱਚ ਪੁਲਿਸ ਨੇ ਆਪਣੇ ਪਿਸਤੌਲ ਤੇ ਦੋ ਗੋਲੀਆਂ ਚਲਾਈਆਂ। ਪੁਲਿਸ ਨੇ ਵੀ ਜਵਾਬੀ ਫਾਇਰ ਕੀਤੇ, ਜਿਸ ਵਿੱਚੋਂ ਇੱਕ ਗੋਲੀ ਦੋਸ਼ੀ ਦੀ ਲੱਤ ਵਿੱਚ ਜਾ ਲੱਗੀ। ਪੁਲਿਸ ਨੇ ਮੌਕੇ ਤੇ ਹੀ ਉਸ ਨੂੰ ਕਾਬੂ ਕਰ ਲਿਆ। ਉਸ ਨੂੰ ਇਲਾਜ ਲਈ ਮੋਗਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਤੋਂ ਬਾਅਦ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ।
ਦੱਸ ਦਈਏ ਕਿ ਮੁਲਜ਼ਮ ਖਿਲਾਫ ਪਹਿਲਾਂ ਹੀ 17 ਮਾਮਲੇ ਦਰਜ ਹਨ ਤੇ ਇਸ ਸੰਬੰਧੀ ਪੁਲਿਸ ਨੇ ਦੱਸਿਆ ਹੈ ਕਿ ਦੋਸ਼ੀ ਨੇ ਦੋ ਭਰਾਵਾਂ ਤੇ ਵੀ ਹਮਲਾ ਕੀਤਾ ਸੀ ਤੇ ਫਿਰ ਇੱਥੋਂ ਫਰਾਰ ਹੋ ਗਿਆ ਸੀ। ਕੱਲ੍ਹ ਮੋਗਾ ਪੁਲਿਸ ਨੇ ਉਹਨਾਂ ਨੂੰ ਦੇਹਰਾਦੂਨ ਤੋਂ ਗ੍ਰਿਫਤਾਰ ਕੀਤਾ ਸੀ ਤੇ ਅੱਜ ਰਿਕਵਰੀ ਲਈ ਉਸ ਨੂੰ ਲਿਆਂਦਾ ਗਿਆ ਸੀ, ਜਿੱਥੇ ਉਸ ਨੇ ਪੁਲਿਸ ਤੇ ਫਾਇਰ ਕੀਤੇ।
ਅਕਿਊਜ਼ਡ ਸੁਨੀਲ ਕੁਮਾਰ ਉਰਫ ਬਾਬਾ, ਜੋ ਮੋਗੇ ਦਾ ਹੀ ਰਹਿਣ ਵਾਲਾ ਹੈ, ਆ 242 ਨੰਬਰ FIR ਦੇ ਵਿੱਚ ਅਕਿਊਜ਼ਡ ਸੀ। ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀ FIR ਸੀ। ਇਹਦੇ ਵਿੱਚ ਇਹਨੇ ਦੋ ਭਰਾਵਾਂ ਨੂੰ ਗੋਲੀਆਂ ਨਾਲ ਜ਼ਖਮੀ ਕਰਕੇ ਆ ਫਰਾਰ ਹੋ ਗਿਆ ਸੀ। ਇਹਨੂੰ ਕੱਲ ਪੁਲਿਸ ਟੀਮ ਉੱਤਰਾਖੰਡ ਦੇ ਦੇਹਰਾਦੂਨ ਤੋਂ ਅਰੈਸਟ ਕਰਕੇ ਇੱਥੇ ਲੈ ਕੇ ਆਈ ਸੀ। ਅੱਜ ਇਹਨੇ ਪੁੱਛਗਿੱਛ ਦੇ ਦੌਰਾਨ ਮਾਰਨਿੰਗ ਦੱਸਿਆ ਕਿ ਇਹਨੇ ਵੈਪਨ ਕਿਤੇ ਹੀ ਲੁਕੋ ਕੇ ਰੱਖੇ ਹੈ। ਉਹ ਰਿਕਵਰੀ ਕਰਾਉਣ ਲਈ ਜਦੋਂ ਪੁਲਿਸ ਟੀਮ ਇਹਨੂੰ ਇੱਥੇ ਲੈ ਕੇ ਆਈ, ਇਹਨੇ ਜਿਹੜੇ ਆਪਣੇ ਵੈਪਨ ਸੀ ਕੰਸੀਲ ਕੀਤੇ ਹੋਏ, ਉਹ ਕੱਢ ਕੇ ਪੁਲਿਸ ਟੀਮ ਵੱਲ ਫਾਇਰਿੰਗ ਕਰਕੇ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਟੀਮ ਵੱਲੋਂ ਵੀ ਰਿਟੈਲੀਏਟਰੀ ਫਾਇਰ ਹੋਏ ਹੈ। ਉਹਦੇ ਵਿੱਚ ਇਹਦੀ ਖੱਬੀ ਬਾਂਹ ਤੇ, ਇਹਦੀ ਖੱਬੀ ਲੱਤ ਤੇ ਇੱਕ ਫਾਇਰ ਵੱਜਿਆ ਹੈ ਤੇ ਇਹ ਇੰਜਰਡ ਹੈ। ਇਹਨੂੰ ਹਸਪੀਟਲ ਐਡਮਿਟ ਕਰਾਇਆ ਹੈ। He is out of danger now ਤੇ ਪੁਲਿਸ ਮੁਲਾਜ਼ਮਾਂ ਦਾ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ ਤੇ ਬਾਕੀ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਚੱਲ ਰਹੀ ਹੈ।
ਰਿਕਵਰੀ ਕੀ ਕੀ ਸਰ?
ਇਹ ਤੋਂ ਦੋ ਵੈਪਨ ਰਿਕਵਰ ਹੋਏ ਨੇ ਤੇ ਲਾਈਵ ਰਾਉਂਡਸ ਵੀ ਇਹ ਤੋਂ ਰਿਕਵਰ ਹੋਏ ਨੇ।
ਇਹ ਇਕੱਲਾ ਹੀ ਸੀਗਾ ਜੀ ਇੱਥੇ?
ਆ ਇੱਥੇ ਇਕੱਲਾ ਹੀ ਸੀ। ਪੁਲਿਸ ਪਾਰਟੀਆਂ ਤੋਂ ਵੈਪਨ ਰਿਕਵਰ ਕਰਾਉਣ ਲੈ ਕੇ ਆਏ ਸੀ ਤੇ ਇਹਦੇ ਟੋਟਲ 17 FIR ਪਹਿਲਾਂ ਦੀ ਰਜਿਸਟਰ ਹੈ। NDPS act ਦੀ, ਆਰਮਜ਼ ਐਕਟ ਦੀ, ਅਟੈਂਪਟ ਟੂ ਮਰਡਰ ਦੀ, ਲੜਾਈ ਝਗੜੇ ਦੀ ਹੈ ਤੇ 17 FIR ਪਹਿਲਾਂ ਤੋਂ ਦਰਜ ਹੈਗੀ ਹੈ।
ਕਿਸੇ ਗੈਂਗ ਨਾਲ ਸੰਬੰਧਿਤ ਹੈ ਜੀ ਇਹ?
ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ।
ਇਹ ਕਿੰਨੇ ਫਾਇਰ ਹੋਏ ਜੀ ਟੋਟਲ?
ਦੋ ਫਾਇਰ ਇਹਦੇ ਵੱਲੋਂ ਕੀਤੇ ਗਏ ਸੀ, ਦੋ ਫਾਇਰ ਪੁਲਿਸ ਟੀਮ ਵੱਲੋਂ ਕੀਤੇ ਗਏ ਸੀ।
ਕਿੰਨੀਆਂ ਗੋਲੀਆਂ ਲੱਗੀਆਂ? ਪੁਲਿਸ ਕਰਮੀ ਦੇ ਤਾਂ ਨਹੀਂ ਕਿਸੇ ਦੀ ਗੋਲੀ ਲੱਗੀ?
ਨਹੀਂ, ਪੁਲਿਸ ਕਰਮੀਆਂ ਦਾ ਬਚਾਅ ਰਹਿ ਗਿਆ। ਇਹਨਾਂ ਨੇ ਬੜੀ ਬਹਾਦੁਰੀ ਦੇ ਨਾਲ ਉਹਦਾ ਮੁਕਾਬਲਾ ਕੀਤਾ ਤੇ ਇਹਨੂੰ ਭੱਜਣ 'ਚ ਕਾਮਯਾਬ ਨਹੀਂ ਹੋਣ ਦਿੱਤਾ।
ਇਹ ਕਿਹੜੇ ਥਾਣੇ ਦੀ?
ਗਿੱਦੜਬਾਹਾ ਜਿਮਨੀ ਚੋਣਾਂ ਦਾ ਉਹ ਖੂਬਸੂਰਤ ਪਲ ਉਦੋਂ ਦੇਖਣ ਨੂੰ ਮਿਲਿਆ ਜਦੋਂ ਗਿੱਦੜਬਾਹਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਅੰਮ੍ਰਿਤਾ ਵੜਿੰਗ ਆਮ ਆਦਮੀ ਪਾਰਟੀ ਉਮੀਦਵਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਗੁਰਦੁਆਰਾ ਸ਼੍ਰੀ ਗੁਪਤਸਰ ਸਾਹਿਬ ਛਤਿਆਣਾ ਵਿਖੇ ਮਿਲੇ ਤਾਂ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਸਤਿ ਸ਼੍ਰੀ ਅਕਾਲ ਬੁਲਾਈ ਤੇ ਕਿਹਾ ਕਿ ਬੜੇ ਥੱਕੇ ਥੱਕੇ ਹੋਏ ਨਜ਼ਰ ਆ ਰਹੇ ਹੋ ਬੀਬਾ ਜੀ। ਤਾਂ ਅੰਮ੍ਰਿਤਾ ਵੜਿੰਗ ਜੀ ਨੇ ਹੱਸਦੇ ਹੋਏ ਕਿਹਾ ਕਿ ਇਹ thank you ਵੀਰ ਜੀ ਤੁਹਾਨੂੰ ਹੈ।
ਹੈਗੀ ਹੈ ਦੋਨੋਂ ਉਮੀਦਵਾਰ ਨੇ ਤਾਂ ਅੱਜ ਗੁਰਦੁਆਰਾ ਸਾਹਿਬ ਦੇ ਬਾਹਰ
ਆਲ ਦਾ ਬੈਸਟ ਬੀਬਾ ਜੀ।
Thank you ਜੀ।
ਜਿਹੜਾ ਕਿਤੇ ਨਾ ਕਿਤੇ ਮੈਡਮ
ਬਹੁਤ ਥੱਕੇ ਥੱਕੇ ਨਜ਼ਰ ਆ ਰਹੇ ਆ।
ਕੈਂਪੇਨ ਇਸ ਤਰ੍ਹਾਂ ਦਾ ਰਿਹਾ।
ਬਿਲਕੁਲ, ਮੈਨੂੰ ਲੱਗਦਾ ਕਿ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਸਭ ਤੋਂ ਪਹਿਲਾਂ ਸ਼ੁਰੂਆਤ ਹੁੰਦੀ ਹੈ।
ਬਿਲਕੁਲ ਬਿਲਕੁਲ।
ਤੁਸੀਂ ਵੀ ਪਹੁੰਚੇ ਹੋ ਅੱਜ, ਸਰਕਮਸਟੈਂਸਸ ਬਣ ਗਏ, ਕੋਇਨਸੀਡੈਂਟ ਹੈ, ਡਿੰਪੀ ਜੀ ਮਿਲ ਗਏ, ਕਿੱਥੇ ਲੱਗ ਰਿਹਾ?
ਜੀ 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 ਜੀ। ਸੱਚੇ ਪਾਤਸ਼ਾਹ ਮਿਹਰਬਾਨ ਰਹਿਣਗੇ, ਮਾਲਕ ਮਿਹਰਬਾਨ ਹੈ। ਮਾਲਕ ਦੇ ਦਰ ਤੇ ਮੱਥਾ ਟੇਕ ਕੇ ਆਈ ਹਾਂ। ਪਰਮਾਤਮਾ ਕਰਨ ਸਾਰਾ ਸੁੱਖ ਸ਼ਾਂਤੀ ਦੇ ਨਾਲ ਪੀਸਫੁਲੀ ਹੋ ਜਾਏ।
ਰਾਜਾ ਜੀ ਦੇ ਲਈ ਪਹਿਲਾਂ ਤੁਸੀਂ ਕੰਪੇਨਿੰਗ ਕਰਦੇ ਰਹੇ, ਵੋਟ ਮੰਗਦੇ ਰਹੇ, ਹੁਣ ਆਪਣੇ ਵਾਸਤੇ ਜਾ ਰਹੇ ਹੋ।
ਹਾਂਜੀ।
ਕੀ ਮਾਹੌਲ ਲੱਗਦਾ ਲੋਕਾਂ ਦਾ ਜੀ?
ਬਹੁਤ ਅੱਛਾ, ਬਹੁਤ ਵਧੀਆ। ਦੇਖੋ, ਲੋਕਾਂ ਨੇ ਡਿਸਾਈਡ ਕਰਨਾ ਨਾ।
ਢਿੱਲੋਂ ਸਾਹਿਬ ਨੇ ਬੈਸਟ ਆਫ ਲੱਕ।
ਅੱਜ ਆਪਾਂ ਇੱਕ ਦਿਨ ਲੋਕਾਂ ਨੂੰ ਦਈਏ ਨਾ, let's wait for the results.
ਢਿੱਲੋਂ ਸਾਹਿਬ ਨੇ ਬੈਸਟ ਆਫ ਲੱਕ। ਤੁਹਾਡੇ ਵੱਲੋਂ ਕੀ ਕਹਿਣਾ?
ਸਾਰਾ ਕੁਝ ਅੱਜ ਹੀ ਨਹੀਂ ਨਾ ਡਿਸਕਸ ਕਰ ਲੈਣਾ, 23 ਤਰੀਕ ਦੀ ਵੇਟ ਕਰੀਏ।
ਇੱਥੇ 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 ਇੱਥੇ
ਤੇ ਅੱਜ ਦਾ ਦਿਨ ਮੈਂ ਸਾਰਾ ਲੋਕਾਂ ਦੇ ਵਿੱਚ ਰਹੂੰਗੀ, ਹਰ ਬੂਥ ਤੇ ਤੁਹਾਨੂੰ ਕਿਤੇ ਨਾ ਕਿਤੇ ਤੁਰੀ ਫਿਰਦੀ ਨਜ਼ਰ ਆ ਜਾਊਂਗੀ।
ਕਰੋ ਕਰੋ ਕਰੋ, ਸਵਾਲ ਕਰੋ, ਕਰੋ ਸਵਾਲ ਕਰੋ। ਹੈਲੋ।
ਔਰ ਲੋਕਾਂ ਦੇ ਵਿੱਚ
ਉਮੀਦਾਂ ਬੜੀਆਂ।
ਗਿੱਦੜਬਾਹਾ ਵਿੱਚ ਮਨਪ੍ਰੀਤ ਬਾਦਲ ਨੇ ਬੋਲਦਿਆਂ ਕਿਹਾ ਕਿ ਅਕਾਲੀ ਦਲ ਬਾਦਲ ਦਾ ਸ਼ਨੀ ਖਰਾਬ ਚੱਲ ਰਿਹਾ ਹੈ, ਇਸੇ ਕਰਕੇ ਪਾਰਟੀ ਖੀਰੂ ਖੀਰੂ ਹੋ ਗਈ। ਡਿੰਪੂ ਬਾਰੇ ਬੋਲਦਿਆਂ ਉਹਨਾਂ ਕਿਹਾ ਕਿ ਡਿੰਪੀ ਓਵਰ ਕੌਨਫੀਡੈਂਟ ਹੋ ਜਾਂਦੇ ਹਨ, ਇਸੇ ਕਰਕੇ ਮਾਰ ਖਾ ਜਾਂਦੇ ਹਨ। ਮਨਪ੍ਰੀਤ ਬਾਦਲ ਨੇ ਕਿਹਾ ਕਿ ਜੇਕਰ ਲੋਕੀ ਨਾਲ ਹਨ ਤਾਂ ਚੋਣਾਂ ਜਿੱਤੀਆਂ ਵੀ ਜਾ ਸਕਦੀਆਂ ਹਨ।
ਉਹ ਜਿਵੇਂ ਜਿਵੇਂ ਕੋਈ ਭਰੱਪਾ ਸਰੀਕਾ ਕਿਸੇ ਦੀ ਤਬੀਅਤ ਹੈ ਜੀ, ਮੈਨੂੰ ਲੱਗਦਾ ਜਦੋਂ ਇਨਸਾਨ ਦੀ ਗ੍ਰਹਿ ਚਾਲ ਮਾੜੀ ਹੋਵੇ ਨਾ, ਤੇ ਉਹਦਾ ਪਰਛਾਵਾਂ ਵੀ ਉਹਦਾ ਸਾਥ ਛੱਡ ਜਾਂਦਾ। ਸੋ ਅਕਾਲੀ ਦਲ ਦੀ ਗ੍ਰਹਿ ਚਾਲ ਥੋੜੀ ਮਾੜੀ ਚੱਲ ਰਹੀ ਹੈ, ਸ਼ਨੀ ਦਾ ਪ੍ਰਕੋਪ ਚੱਲ ਰਿਹਾ ਜੀ ਅਕਾਲੀ ਦਲ।
ਬਾਦਲ ਸਾਹਿਬ, ਕਿਆ ਜਿਹੜਾ ਅਕਾਲੀ ਦਲ ਦਾ ਵੋਟ ਬੈਂਕ ਆ, will he drifted towards Manpreet Badal or not?
ਨਹੀਂ, ਇਹ ਤਿੰਨੇ ਪਾਰਟੀਆਂ 'ਚ ਹੀ ਮਤਲਬ ਇਕੁਅਲੀ ਤਕਸੀਮ ਹੋ ਜਾਏਗਾ ਜੀ।
ਕਿਉਂਕਿ
ਕੋਈ ਮੇਰੀ ਉਹਦੇ ਤੇ ਮੋਹਰ ਨਹੀਂ ਹੈ।
ਕਿਉਂਕਿ ਡਿੰਪੀ ਢਿੱਲੋਂ ਦਾ ਇਸ ਗੱਲ ਦੇ ਉੱਤੇ ਮੋਹਰ ਲਗਾ ਰਹੇ ਨੇ, ਕਹਿੰਦੇ ਕਿ ਜਿਸ ਦਿਨ ਇਹ ਫੈਸਲਾ ਹੋਇਆ ਸੀਗਾ, ਕਹਿੰਦੇ 80% ਤਾਂ ਮੇਰੇ ਵੱਲ ਆ ਗਏ ਸੀਗੇ ਤੇ ਜਿਸ ਦਿਨ ਪ੍ਰਧਾਨ ਸਾਹਿਬ ਨੇ ਅਸਤੀਫਾ ਦਿੱਤਾ, ਕਹਿੰਦੇ ਉਸ ਦਿਨ ਬਾਕੀ ਬਚੇ 20 ਵੀ ਮੇਰੇ ਵੱਲ ਆ ਗਏ ਸੀ।
ਯਾਰ, ਡਿੰਪੀ ਦੀ ਇੱਕ ਛੋਟੀ ਜਿਹੀ ਪ੍ਰੋਬਲਮ ਹੈ ਔਰ ਤੁਸੀਂ ਤਾਂ ਚਲੋ ਜਿਹੜੇ ਲੋਕਲ ਪੱਤਰਕਾਰ ਹੈ ਉਹ ਤਾਂ ਸਮਝਦੇ ਆ ਇਹਨੂੰ। ਯਾਰ, he's got a crisis of over confidence. ਪਿਛਲੀ ਵਾਰੀ ਵੀ ਉਹ ਇਸੇ ਓਵਰ ਕੌਨਫੀਡੈਂਸ ਸੀ ਕਿ ਮੇਰੇ ਨਾਲ ਸਾਰੇ, ਕੋਈ ਕਿਸੇ ਦੇ ਨਾਲ ਨਹੀਂ ਹੁੰਦਾ। ਪਰਮਾਤਮਾ ਦੀ ਮਦਦ ਹੋ ਜੇ, ਲੋਕਾਂ ਦਾ ਸਾਥ ਮਿਲ ਜੇ ਤਾਂ ਇਲੈਕਸ਼ਨ ਜਿੱਤੇ ਜਾਂਦੇ ਆ। ਕੋਈ ਮਨਪ੍ਰੀਤ ਕੋਈ ਐਸੀਆਂ ਖੂਬੀਆਂ ਤਾਂ ਹੈ ਨਹੀਂ, ਬਟ ਕਈ ਵਾਰੀ ਪਰਮਾਤਮਾ ਮਦਦ ਕਰ ਦਿੰਦਾ, ਲੋਕ ਪਿਆਰ ਕਰ ਲੈਂਦੇ ਆ। ਸੋ ਡਿੰਪੀ ਥੋੜੀ ਜਿਹੀ ਓਵਰ ਕੌਨਫੀਡੈਂਸ ਕਿ ਮੇਰਾ, I think ਥੋੜੀ ਜਿਹੀ ਲੋਕ, ਪੰਜਾਬ ਦੇ ਲੋਕ ਥੋੜੀ ਜਿਹੀ ਬੜਕ ਨੂੰ ਤਾਂ ਪਸੰਦ ਕਰਦੇ ਆ, ਪਰ ਬੜਕ ਬਾਜ ਸਿਆਸਤਦਾਨ ਨੂੰ ਪਸੰਦ ਨਹੀਂ।
ਬਾਦਲ ਸਾਹਿਬ, ਆਖਰ ਦੇ ਵਿੱਚ ਤੁਸੀਂ ਇਲੈਕਸ਼ਨ ਦਾ ਮਾਹੌਲ ਦੇਖ ਰਹੇ ਹੈਗੇ ਹੋ। ਤੁਹਾਡੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਹੈ ਸੁਨੀਲ ਜਾਖੜ ਸਾਹਿਬ, ਉਹਨਾਂ ਨੇ ਮੀਡੀਆ ਇੰਟਰਵਿਊਜ਼ ਦੇ ਵਿੱਚ ਇਹ ਗੱਲ ਕਹੀ ਹੈ ਕਿ ਬੈਟਰ ਹੁੰਦਾ ਜਾਂ ਬੈਟਰ ਹੋਏਗਾ ਜੇ ਅਕਾਲੀ ਬੀਜੇਪੀ ਅਲਾਈਅੰਸ ਲੜਨ ਤੇ ਰੀਜਨਲ ਪਾਰਟੀ ਦਾ ਵੀ ਬਚੇ ਰਹਿਣਾ ਜ਼ਰੂਰੀ, ਜਾਂ ਇਕੱਠੇ ਲੜਦੇ ਤੇ ਇਹ ਜ਼ਿਆਦਾ ਬੈਟਰ ਸਿਚੁਏਸ਼ਨ ਹੋ ਸਕਦੀ ਹੈ।
ਯਾਰ, ਇਹ ਜਿਹੜਾ ਤੁਹਾਡਾ ਸਵਾਲ ਹੈ, ਸਵਾਲ ਤਾਂ ਹੈ ਬੜਾ ਅਹਿਮ ਔਰ ਬੜਾ ਸਿਆਣਾ ਔਰ ਅੱਛਾ, ਪਰ ਹਰ ਇੱਕ ਜਿਹੜੇ ਪ੍ਰਾਈਵੇਟ ਆਰਗੇਨਾਈਜੇਸ਼ਨ ਹੁੰਦੀ ਹੈ ਨਾ, ਹਰ ਇੱਕ ਜਿਹੜਾ ਮੁਲਾਜ਼ਮ ਹੁੰਦਾ ਹੈ, EMPLOYEE ਹੁੰਦਾ, ਉਹਦੀ ਇੱਕ ਪੇ ਗ੍ਰੇਡ ਹੁੰਦੀ ਹੈ। So it is above my pay grade. ਇਹ ਮੇਰੇ ਪੇ ਗ੍ਰੇਡ ਤੋਂ ਉੱਤੇ ਦੀ ਮਤਲਬ ਸਵਾਲ ਹੈ, ਇਹਦੇ 'ਚ ਮੈਂ ਇਹਦਾ ਜਵਾਬ ਨਹੀਂ ਦੇ ਸਕਦਾ।
ਠੀਕ, thank.
Moga police ਵੱਲੋਂ ਪਿੰਡ ਮਾਣੂਕੇ ਫਾਇਰਿੰਗ ਕਰਨ ਵਾਲੇ ਦੋ ਵਿਅਕਤੀ ਨੂੰ ਇੱਕ ਦੇਸੀ ਪਿਸਤੌਲ 30 ਬੋਰ ਸਮੇਤ ਇੱਕ ਜਿੰਦਾ ਰੌਂਦ 30 ਬੋਰ ਸਮੇਤ ਕਾਬੂ ਕੀਤਾ ਗਿਆ ਤੇ ਮਾਣਯੋਗ ਡੀਜੀਪੀ ਪੰਜਾਬ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤਹਿਤ ਅਜੇ ਗਾਂਧੀ ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਮੋਗਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਮੋਗਾ ਪੁਲਿਸ ਵੱਲੋਂ ਮਿਤੀ 13/11/2024 ਨੂੰ ਮੇਜਰ ਸਿੰਘ ਉਰਫ ਮੰਨਾ ਪੁੱਤਰ ਰਣਜੀਤ ਸਿੰਘ ਵਾਸੀ ਮਾਣੂਕੇ ਜ਼ਿਲ੍ਹਾ ਮੋਗਾ ਦੇ ਘਰ ਰਾਤ ਸਮੇਂ ਫਾਇਰਿੰਗ ਕਰਨ ਵਾਲੇ ਦੇ ਵਿਅਕਤੀ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਇੱਕ ਪਿਸਟਲ ਦੇਸੀ 30 ਬੋਰ ਸਮੇਤ ਇੱਕ ਰੋਂਦ ਜਿੰਦਾ ਤੇ 30 ਬਰਾਮਦ ਕੀਤੇ ਹਨ।
ਇੱਕ ਮੋਗਾ ਪੁਲਿਸ ਵੱਲੋਂ ਇੱਕ ਪਿੰਡ ਮਾਨੂਕੇ ਜਿਹੜੀ ਫਾਇਰਿੰਗ ਹੋਈ ਸੀ, ਜਿਹੜੀ 13/11/2024 ਨੂੰ ਇਹ ਫਾਇਰਿੰਗ ਹੋਈ ਸੀ ਸ਼ਾਮ ਨੂੰ ਤਕਰੀਬਨ ਸ਼ਾਮ ਨੂੰ 7 ਵਜੇ, ਜਿਸ ਦੇ ਤਹਿਤ FIR number 233 ਅਸੀਂ ਅੰਡਰ ਸੈਕਸ਼ਨ 125 BNS 25 27 54 59 arms act registered ਕੀਤੀ ਸੀ ਅਗੇਂਸਟ ਅਨਨੋਨ ਪਰਸਨਸ। ਇਹ ਫਾਇਰਿੰਗ ਹੋਈ ਸੀ ਆਪਣੇ ਜੋ ਮੇਜਰ ਸਿੰਘ ਹੈਗਾ, ਉਹਨਾਂ ਦੇ ਘਰੇ ਹੋਈ ਸੀ ਮਾਨੂਕੇ ਪਿੰਡ। ਇਸ ਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ CIA police ਅਤੇ SHO Nihal Singh ਵਾਲਾ ਨੇ ਅਸੀਂ ਦੋ ਬੰਦੇ ਅਸੀਂ ਫੜੇ ਹੈਗੇ ਆ ਤੇ ਤਿੰਨ ਬੰਦੇ ਟੋਟਲ ਨੋਮੀਨੇਟ ਇਹਦੇ ਵਿੱਚ ਹੋਏ ਹੈਗੇ ਆ, ਜਿਸ ਦੇ ਵਿਨੇ ਕੁਮਾਰ ਉਰਫ ਵਿਨੇ ਸਹੋਤਾ, ਜਤਿੰਦਰ ਉਰਫ ਅਰਸ਼ ਅਤੇ ਜਸਪਾਲ ਸਿੰਘ ਜੱਸਾ ਪੁੱਤਰ ਮਹਿੰਦਰ ਸਿੰਘ ਵਾਸੀ ਫਿਰੋਜ਼ਪੁਰ। ਇਹ ਤਿੰਨ ਬੰਦੇ ਅਸੀਂ ਨੋਮੀਨੇਟ ਕੀਤੇ ਆ। ਇਹਨਾਂ ਵਿੱਚ ਦੋ ਬੰਦੇ ਅਸੀਂ ਅਰੈਸਟ ਕਰ ਲਿੱਤੇ ਗਏ ਆ, ਵਿਨੇ ਕੁਮਾਰ ਜਿਸ ਨੇ ਗੋਲੀ ਚਲਾਉਣ ਵਾਲਾ ਸੀ ਇਹ, ਅਤੇ ਜਤਿੰਦਰ ਜੋ ਮੋਟਰਸਾਈਕਲ ਤੇ ਆਇਆ ਸੀ। ਇਹ ਦੋਨੋਂ ਇਹ ਰਾਈਡਰ ਸੀ। ਇਹਨਾਂ ਨੇ ਗੋਲੀ ਚਲਾਈ ਹੈਗੀ ਹੈ। ਇਹਨਾਂ ਨੇ ਜਸਪਾਲ ਸਿੰਘ ਦੇ ਕਹਿਣ ਤੇ ਗੋਲੀ ਚਲਾਈ ਹੈਗੀ ਹੈ। ਜਸਪਾਲ ਸਿੰਘ ਨੇ ਹੀ ਇਹਨਾਂ ਤੋਂ ਇੱਕ ਜਿਹੜਾ ਹੈਗਾ ਇਹਨਾਂ ਨੂੰ ਇੱਕ ਪਿਸਟਲ ਤੇ ਇੱਕ ਜਿਹੜਾ ਬਾਈਕ ਇਹਨਾਂ ਨੂੰ ਪ੍ਰੋਵਾਈਡ ਕੀਤਾ ਸੀ ਗੋਲੀ ਚਲਾਉਣ ਲਈ, ਤੇ ਜਿਸ ਵਿੱਚ ਅਸੀਂ ਜਿਹੜਾ ਹੈਗਾ ਪਿਸਟਲ ਅਸੀਂ ਜਿਹੜਾ ਹੈਗਾ 30 ਬੋਰ ਦਾ ਜਿਹੜਾ ਉਹ ਬਰਾਮਦ ਕਰ ਲਿੱਤਾ ਗਿਆ ਹੈਗਾ।
ਇਹ ਸਰ, ਰੰਜਿਸ਼ ਕੀ ਸੀ ਮੇਜਰ ਸਿੰਘ ਨਾਲ ਜੀ?
ਇਹ ਹਜੇ ਅਸੀਂ ਜਸਪਾਲ ਸਿੰਘ ਜੋ ਹੁਣ ਫਰੀਦਕੋਟ ਜੇਲ੍ਹ 'ਚ ਬੰਦ ਹੈਗਾ, ਉਹਨੂੰ ਲੈ ਕੇ ਆਵਾਂਗੇ। ਉਸ ਤੋਂ ਜਿਹੜੀ ਇਹਨਾਂ ਦਾ ਮੇਨ ਮੋਟਿਵ ਆ ਉਹ ਕਲੀਅਰ ਹੋਏਗਾ ਕਿ ਕਿਹੜੇ ਰੰਜਿਸ਼ ਤਹਿਤ ਕੇ ਇਹਨਾਂ ਨੂੰ ਇਹ ਕੰਮ ਦਿੱਤਾ ਗਿਆ ਸੀ।
ਕਿੰਨੇ ਫਾਇਰ ਕੀਤੇ ਸੀ ਜੀ ਘਰ ਦੇ ਸਰ?
ਇਸ ਵਿੱਚ ਘੱਟੋ ਘੱਟ ਦੋ ਤਿੰਨ ਫਾਇਰ ਹੋਏ ਹੈਗੇ ਸੀ ਜਿਹੜੇ ਹੈਗੇ ਸਾਨੂੰ ਪਤਾ ਲੱਗੇ ਹੈਗੇ। ਅਸੀਂ ਫਰਦਰ ਇਨਵੈਸਟੀਗੇਸ਼ਨ ਕਰਦੇ ਪਏ ਹੈਗੇ ਹਾਂ। ਹੁਣ ਅਸੀਂ ਰਿਮਾਂਡ ਲਵਾਂਗੇ ਇਹਨਾਂ ਤੇ ਹੋਰ ਕਲੀਅਰ ਕਰਾਂਗੇ ਕਿ ਇਹਨਾਂ ਕੋਲ ਮਿਲਿਆ ਹੈ। ਸਾਨੂੰ ਇਹਨਾਂ ਕੋਲੋਂ ਇਕੱਲਾ ਪਿਸਟਲ ਹੀ ਬਰਾਮਦ ਹੋਇਆ ਹੈਗਾ, ਰਾਉਂਡ ਵਗੈਰਾ ਹਜੇ ਬਰਾਮਦ ਹੋਣੇ ਬਾਕੀ।
ਤੇ ਜਿਹੜਾ
ਕੀ ਮਨਸ਼ਾ ਕੀ ਸੀ ਜੀ ਇਹਨਾਂ ਦੀ ਜੀ ਫਾਇਰਿੰਗ ਕਰਨ ਦੀ ਮਨਸ਼ਾ ਕੀ?
ਮਨਸ਼ਾ ਤੁਹਾਨੂੰ ਦੱਸ ਦਿੰਦਾ ਮੈਂ, ਇਹਨਾਂ ਨੇ ਜਸਪਾਲ ਸਿੰਘ ਜਿਹੜਾ ਜਿਹਦੇ ਉੱਪਰ 6 ਪਰਚੇ ਰਜਿਸਟਰਡ ਨੇ ਕੁੱਲ, ਦੋ ਉਹਦੇ ਉੱਪਰ 302 ਦੇ ਪਰਚੇ ਹੈ ਤੇ ਇਹ ਕਾਫੀ ਡਰੈਡਡ ਕ੍ਰਿਮੀਨਲ ਹੈਗਾ, ਹੁਣ ਫਰੀਦਕੋਟ ਜੇਲ੍ਹ 'ਚ ਬੰਦ ਹੈਗਾ, ਫਿਰੋਜ਼ਪੁਰ ਦਾ ਰਹਿਣ ਵਾਲਾ ਹੈਗਾ। ਇਹਦੇ ਦਿਸ਼ਾ ਨਿਰਦੇਸ਼ ਤੇ ਇਹਨਾਂ ਨੇ ਇਹ ਕੰਮ ਕੀਤਾ ਸੀ। ਇਹ
ਕਿਸੇ ਗੈਂਗ ਨਾਲ ਰਿਲੇਟਡ ਹੈ?
ਸਰ, ਕੋਈ ਥ੍ਰੈਟ ਕਾਲ ਆਈ ਸੀ? ਜਿਹੜੀ ਲੇਡੀਜ਼ ਨੇ ਬਿਆਨ ਦਿੱਤੇ ਸੀ, ਉਹਨੂੰ ਕੋਈ ਕਾਲ ਆਈ ਹੋਵੇ ਉਸ ਤੋਂ ਪਹਿਲਾਂ ਜਾਂ ਕੋਈ ਇੱਦਾਂ ਦਾ?
ਨਹੀਂ, ਕੋਈ ਕਾਲ ਐਕਸਟੋਰਸ਼ਨ ਵਾਲਾ ਇਹ ਕੰਮ ਨਹੀਂ ਹੈਗਾ। ਜੋ ਸਾਨੂੰ ਲੱਗਦਾ ਹੈ ਕਿ ਇਹਨਾਂ ਦੀ ਇਹਦੇ ਨਾਲ ਕੋਈ ਰੰਜਿਸ਼ ਹੈਗੀ ਹੈ ਜੋ ਮੇਜਰ ਸਿੰਘ ਨਾਲ ਇਹਨਾਂ ਦੀ ਹੈਗੀ। ਕੋਈ ਮੇਜਰ ਸਿੰਘ ਵੀ ਜਿਹੜਾ ਰੀਸੈਂਟਲੀ ਜੇਲ੍ਹ ਚੋਂ ਆਇਆ ਹੈਗਾ।
ਭਾਜੀ, ਜਿਹੜਾ ਜਸਪਾਲ ਸਿੰਘ ਨੇ ਇਹਨਾਂ ਦੋਨਾਂ ਨੂੰ ਅਸਲਾ ਤੇ ਮੋਟਰਸਾਈਕਲ ਪ੍ਰੋਵਾਈਡ ਕਰਾਇਆ, ਉਹ ਬੰਦਾ ਕੌਣ ਹੈ ਜਿਹਦੇ ਜ਼ਰੀਏ ਇਹਨਾਂ ਤੱਕ ਇਹ ਸਮਾਨ ਪਹੁੰਚਾਇਆ ਗਿਆ?
ਉਹ ਤਾਂ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਨਾ। ਹਜੇ ਤਾਂ ਸਾਨੂੰ ਇਹ ਤਾਂ ਇਹ ਮਿਲੇ ਹੈ ਕਿ ਇਹਨਾਂ ਨੇ ਦੱਸਿਆ ਕਿ ਸਾਨੂੰ ਉਹਨਾਂ ਨੇ ਪ੍ਰੋਵਾਈਡ ਕਰਵਾਇਆ ਹੈਗਾ, ਅਸੀਂ ਬਰਾਮਦ ਕਰ ਲਿੱਤਾ ਗਿਆ ਹੈਗਾ ਪਿਸਟਲ। ਉਹ ਤਾਂ ਹੁਣ ਅੱਗੇ ਨੂੰ ਜਸਪਾਲ ਸਿੰਘ ਨੂੰ ਪੁੱਛਾਂਗੇ ਕਿ ਕਿੱਥੋਂ ਤੂੰ ਲੈ ਕੇ ਆਇਆ ਹੈਗਾ, ਕਿਹਦੇ ਜ਼ਰੀਏ ਪ੍ਰੋਵਾਈਡ ਕਰਵਾਇਆ ਹੈਗਾ।
ਤੇ ਸਰ, ਮੇਜਰ ਸਿੰਘ ਕਿਹੜੇ ਕੇਸ ਦੇ ਅੰਦਰ ਸੀਗਾ ਜੀ?
ਮੇਜਰ ਸਿੰਘ ਦੇ ਉੱਪਰ ਦੋ NDPS ਦੇ ਕੇਸ ਰਜਿਸਟਰਡ ਹੈਗੇ ਨੇ।
ਥਾਣਾ ਸਦਰ ਦੇ ਤਹਿਤ ਆਉਂਦੀ ਜੋੜਾ ਪੁਲਿਸ ਚੌਂਕੀ ਦੇ ਪਿੰਡ ਭੋਪਰ ਸੈਦਾ ਦੇ ਰਹਿਣ ਵਾਲੇ ਸੁਦੇਸ਼ ਕੁਮਾਰ ਨੇ ਦੋਸ਼ ਲਗਾਇਆ ਕਿ ਪਿੰਡ ਦੇ ਹੀ ਨਸ਼ੇ ਦੇ ਆਦੀ ਦੋ ਨੌਜਵਾਨਾਂ ਵੱਲੋਂ ਉਹਨਾਂ ਦੇ ਘਰ ਵਿੱਚ ਚੱਲ ਰਹੇ ਸਮਾਗਮ ਦੌਰਾਨ ਵੜ ਕੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਤੇ 15,000 ਦੇ ਕਰੀਬ ਨਕਦੀ ਖੋਹ ਕੇ ਲੈ ਗਏ। ਹਮਲੇ ਕਾਰਨ ਉਹ ਜ਼ਖਮੀ ਹੋ ਗਿਆ ਤੇ ਉਸ ਦੇ ਸਿਰ ਤੇ ਵੀ ਸੱਟ ਲੱਗੀ ਹੈ, ਜਦਕਿ ਉਸ ਦਾ ਭਰਾ ਜਦੋਂ ਬਚਾਉਣ ਲਈ ਆਇਆ ਤਾਂ ਉਸ ਤੇ ਵੀ ਹਮਲਾ ਕਰਕੇ ਉਸ ਨੂੰ ਵੀ ਜ਼ਖਮੀ ਕਰ ਦਿੱਤਾ ਗਿਆ। ਦੋਹਾਂ ਦਾ ਇਲਾਜ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਚੱਲ ਰਿਹਾ ਹੈ।
ਮੇਰਾ ਨਾਮ ਸੁਦੇਸ਼ ਕੁਮਾਰ ਹੈ ਜੀ, ਪਿੰਡ ਭੋਪਰ ਸੈਦਾ ਵਾ। ਠੀਕ ਹੈ ਜੀ, ਮੇਰੇ ਬੇਟੇ ਦੇ ਸੂਤਰੇ ਸੀ, ਅਸੀਂ ਸੂਤਰੇ ਪਾ ਰਹੇ ਸੀ ਤੇ ਸੂਤਰੇ ਪਾ ਕੇ ਡੀਜੇ ਡੂਜੇ ਅਸੀਂ ਬੰਦ ਕਰਤਾ 9:30 ਵਜੇ, ਕੋਈ ਗੱਲਬਾਤ ਨਹੀਂ, ਠੀਕ ਹੈ ਜੀ। ਇਹ ਮੁੰਡੇ ਦੋ ਆਏ ਨੇ ਉੱਤੋਂ, ਇਹਨਾਂ ਨੇ ਲੁੱਟ ਖੋਹ ਮਾਮਲੇ ਦੇ ਵਿੱਚ ਆਏ ਆ। ਮੇਰੀ ਬਿੱਟੂ ਸਟੂਡੀਓ ਦਾ ਮੁੰਡਾ ਜੌੜਿਓ ਸਚਨ ਉਹਦਾ ਨਾਂ ਆ, ਇੱਕ ਅਰੁਣ ਸ਼ਰਮਾ ਉਹਦਾ ਬ੍ਰਦਰ ਆ ਬਿੱਟੂ ਸਟੂਡੀਓ ਦਾ, ਉਹਦਾ ਨਾਂ ਧੋਨੀ ਧੋਨੀ ਅਸੀਂ ਕਹਿੰਦੇ ਆ। ਉਹ ਇਹ ਦੋਨੇ ਨੇ ਆਏ, ਇਹ ਨਸ਼ੇਰੀ ਹੈ ਜੀ, ਇਹਨਾਂ ਸਮੈਕ ਪੀਤੀ ਦੀ ਸੀ, ਇਹਨਾਂ ਨੇ ਸਾਡੇ ਅਟੈਕ ਕਰਤਾ। ਮੇਰੇ ਆਂਦੇ ਹੀ ਵਾਰ ਕੀਤਾ ਇਹਨਾਂ, ਜੇਬ ਨੂੰ ਹੱਥ ਪਾਇਆ, 17-18 ਹਜ਼ਾਰ ਰੁਪਇਆ ਲੈ ਗਏ ਕੱਢ ਕੇ, ਜਿਹੜਾ ਉੱਤੇ ਹੀ ਮੌਕੇ ਦਾ ਜੀ, ਠੀਕ ਹੈ ਜੀ। ਤੇ ਜਨਾਨੀਆਂ ਨੂੰ ਮੇਰਾ ਅਟੈਕ ਨੇ, ਉਹਦੇ ਚ ਮੇਰਾ ਦੂਜਾ ਬ੍ਰਦਰ ਪਿਆ, ਉਹਦੇ ਵੀ ਇਹਨਾਂ ਸੱਟਾਂ ਲਾਤੀਆਂ ਜੀ। ਉਹ ਥੱਲੇ MIR ਕਰਾਉਣ ਗਿਆ, ਉਹ ਵੀ ਆ ਜਾਂਦਾ, ਉਹ ਵੀ ਬਹੁਤ ਜ਼ਿਆਦਾ ਡੈਮੇਜ ਆ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਾਰੇ ਇੱਥੇ, ਕਿਸੇ ਨੂੰ ਪੁਲਿਸ ਨੇ ਨਹੀਂ ਪੁੱਛਿਆ, ਕੋਈ ਗੱਲਬਾਤ ਨਹੀਂ ਸਾਡੀ ਹੋਈ। ਸਾਡੀ ਮਦਦ ਕਰੋ ਪਲੀਜ਼। ਇਹਨੇ ਸਾਡੇ ਘਰ ਦੇ ਵਿੱਚ ਆ ਕੇ ਵਾਰਦਾਤ ਕੀਤੀ ਹੈ ਜੀ। ਹਾਂਜੀ, ਇਹਨਾਂ ਕੋਲ ਤੇਜ਼ਧਾਰ ਹਥਿਆਰ ਸੀ ਜੋ ਮੇਰੇ ਸਿਰ 'ਚ ਵੱਜੇ ਦਾ, ਤੇਜ਼ ਹਥਿਆਰ ਵੱਜੇ ਦਾ, ਟਾਂਕੇ ਲੱਗੇ ਆ ਮੇਰੇ, ਤੇਜ਼ ਹਥਿਆਰ ਹੀ ਨਾ ਕੋਈ। ਇਹਨਾਂ ਪੌੜੀ ਤੋਂ ਮੇਰੇ ਹਥਿਆਰ ਮਾਰੇ, ਪੌੜੀ ਦਾ ਸਟੈਪ ਉੱਚਾ ਸੀ, ਮੈਂ ਥੱਲੜੇ ਪਾਸੇ ਬੇਰੇ ਆਪਣੇ 'ਚ, ਇਹਨਾਂ ਉੱਤੋਂ ਵਾਰ ਕੀਤਾ ਜੀ, ਮੈਨੂੰ ਧੱਕਾ ਦੇ ਕੇ ਵਾਰ ਕੀਤਾ ਜੀ। ਨਹੀਂ, ਕੋਈ ਰੰਜਿਸ਼ ਨਹੀਂ ਸਾਰੀ ਇਹਨਾਂ ਨਾਲ ਪੁਰਾਣੀ ਸਾਡੀ, ਇਹ ਸਮੈਕੀ ਨੇ ਸਾਡੀ ਇਹਨਾਂ ਦੀ। ਇਹ ਦੋਨੇ ਮੁੰਡਾ ਬਿੱਟੂ ਦਾ ਕਿਤੋਂ ਵੀ ਤੁਸੀਂ ਪਤਾ ਕਰ ਲਓ, ਜੋੜੇ 'ਚ, ਅੱਡੇ 'ਚ, ਜਿੱਥੋਂ ਮਰਜ਼ੀ ਕਾਰਵਾਈ ਕਰੋ, ਇਹ ਸਮੈਕੀ ਆ ਵਾ। ਪੁਲਿਸ ਪ੍ਰਸ਼ਾਸਨ ਨੂੰ ਇਹੋ ਕਹਿੰਦੇ ਆ ਕਿ ਸਾਨੂੰ ਇਨਸਾਫ ਦਿਵਾਓ ਜੀ।
ਐਸਆਈ ਜੀਵਨ ਸਿੰਘ ICPP ਜੋੜਾ ਛੱਤਰਾ ਵਿਖੇ ਤੈਨਾਤ ਹਾਂ। ਪਿੰਡ ਭੋਗਪੁਰ ਸੈਦਾਂ ਵਿਖੇ ਨਾ ਮਿਤੀ 16/11/2024 ਨੂੰ ਸੁਦੇਸ਼ ਕੁਮਾਰ ਪੁੱਤਰ ਦੀਵਾਨ ਚੰਦ ਦੇ ਬੇਟੇ ਦੇ ਸੂਤਰੇ ਸੀਗੇ। ਦੋ ਮੁੰਡੇ ਆਏ, ਸਚਨ ਤੇ ਧੋਨੀ। ਇਹਨਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਕਰਤਾ। ਪੁਲਿਸ ਪਾਰਟੀ ਮੌਕੇ ਤੇ ਜਾ ਕੇ ਇਹਨਾਂ ਨੂੰ ਹਟਾਈ ਸੀ। ਉਹਨਾਂ ਨੇ ਇਹਦੇ MLR ਹਾਸਲ ਕਰਕੇ ਜੋ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।